ਨਾਨਕ ਨਾਮ ਸਵਾਰਨ ਹਾਰ ਅਨਾਸਰੀ ਮਹੱਲਾ ਤੀਜਾ ਜੋ ਹਰਿ ਸਿਵਹਿ ਤਿਨ ਬਲ ਜਾਉ ਤਿਨ ਹਿਰਦੈ ਸਾਚ ਸੱਚਾ ਮੁਖ ਨਾਉ ਸਾਚੋ ਸਾਚ ਸਮਾਲਿਉ ਦੁਖ ਜਾਇ ਸਾਚੈ ਸ਼ਬਦ ਵਸੈ ਮਨ ਆਇ ਗੁਰਬਾਣੀ ਸੁਣ ਮੈਨ ਗਵਾਇ ਸਹਿਜੇ ਹਰਿ ਨਾਮ ਮਨ ਵਸਾਏ ਰਹਾਉ ਕੂੜਕ ਸਤ ਤ੍ਰਿਸ਼ਨਾ ਅਗਨ 부ਝਾਈ ਅੰਤਰ ਸ਼ਾਂਤ ਸਹਿਜ ਸੁਖ ਪਾਏ ਗੁਰ ਕੈ ਭਾਣੈ ਚੱਲੈ ਤਾ ਆਪ ਜਾਏ ਸਾਚ ਮਹਿਲ ਪਾਏ ਹਰ ਗੁਣ ਗਾਏ ਨਾ ਸ਼ਬਦ ਬੂਝੈ ਨਾ ਜਾਣੈ ਬਾਣੀ ਮਨ ਮੁਖੇ ਅੰਦੇ ਦੁੱਖ ਵਿਹਾਣੀ ਸਤ ਗੁਰ ਭੇਟੇ ਤਾ ਸੁਖ ਪਾਏ ਹਉਮੈ ਵਿੱਚੋਂ ਠਾਕ ਰਹਾਏ ਕਿਸ ਨੂੰ ਕਹੀਐ ਦਾਤਾ ਇੱਕ ਸੋਏ ਕਿਰਪਾ ਕਰੇ ਸ਼ਬਦ ਮਲਾਵਾ ਹੋਏ ਮਿਲ ਪ੍ਰੀਤਮ ਸਾਚੇ ਗੁਣ ਗਾਵਾਂ ਨਾਨਕ ਸਾਚੇ ਸਾਚਾ ਭਾਵਾਂ ਤਨਾਸਰੀ ਮਹੱਲਾ ਤੀਜਾ ਮਨ ਮਰੇ ਧਾਤ ਮਰ ਜਾਏ ਬਿਨ ਮਨ ਬੂਵੇ ਕੈਸੇ ਹਰ ਪਾਏ ਯੋ ਮਨ ਮਰੇ ਦਾਰੂ ਜਾਣੇ ਕੋਏ ਮਨ ਸ਼ਬਦ ਮਰੇ ਬੂਜੈ ਜਨ ਸੋਏ ਜਿਸਨੋ ਬਖਸ਼ੇ ਹਰ ਦੇ ਵਡਿਆਈ ਗੁਰ ਪ੍ਰਸਾਦ ਵਸੈ ਮਨ ਆਈ ਰਹਾਉ ਗੁਰਮੁਖ ਕਰਨੀ ਕਾਰ ਕਮਾਵੇ ਤਾਂ ਇਸ ਮਨ ਕੀ ਸੋਜੀ ਪਾਵੇ ਮਨ ਮੈ ਮਤ ਮੈਗਲ ਮਿਕਦਾਰਾ ਗੁਰ ਅੰਕ ਸਮਾਰ ਜਿਵਾਲਣ ਹਾਰਾ ਮਨ ਅਸਾਦ ਸਤੈ ਜਨ ਕੋਈ ਅਚਰ ਚਰੈ ਤਾਂ ਨਿਰਮਲ ਹੋਈ ਗੁਰਮਖ ਇਹੋ ਮਨ ਲਿਆ ਸਵਾਰ ਹਉਮੈ ਵਿੱਚ ਹੋ ਤਜੈ ਵਿਕਾਰ ਜੋ ਧੁਰ ਰਖਿ ਅਨ ਮੇਲ ਮਲਾਈ ਕਦੇ ਨ ਵਿਛੜੈ ਸ਼ਬਦ ਸਮਾਈ ਆਪਣੀ ਕਲਾ ਆਪੇ ਪ੍ਰਭ ਜਾਣੈ ਨਾਨਕ ਗੁਰਮਖ ਨਾਮ ਪਛਾਨੈ ਤਨਾਸਰੀ ਮਹਲਾ 3 ਕਾਚਾ ਤਨ ਸੰਚਹਿ ਮੂਰਖ ਗਵਾਰ ਮਨਮੁਖ ਭੂਲੇ ਅੰਧ ਗਵਾਰ ਵਿਕਿਆ ਕੈ ਧਨ ਸਦਾ ਦੁਖ ਹੋਇ ਨਾ ਸਾਥ ਜਾਇ ਨਾ ਪ੍ਰਾਪਤ ਹੋਇ ਸਾਚਾ ਤਨ ਗੁਰਮਤੀ ਪਾਏ ਕਾਚਾ ਧਨ ਹੁਣ ਆਵੈ ਜਾਇ ਰਹਾਉ ਮਨਮੁਖ ਭੂਲੇ ਸਭ ਮਰਹਿ ਗਵਾਰ ਭਉ ਜਲ ਦੂਪੇ ਨਾ ਉਰਵਾਰ ਨਾ ਪਾਰ ਸਤ ਗੁਰ ਭੇਤੇ ਪੂਰੈ ਭਾਗ ਸਾਚ ਰਤੇ ਅਹਨਸ ਬੈਰਾਗ ਚਉ ਜੋਗ ਮਹ ਅਮਰਤ ਸਾਚੀ ਬਾਣੀ ਪੂਰੈ ਭਾਗ ਹਰਨਾਮ ਸੁਮਾਣੀ ਸਿਧ ਸਾਧਕ ਤਰਸਹਿ ਸਭ ਲੋਇ ਪੂਰੈ ਭਾਗ ਪ੍ਰਾਪਤ ਹੋਇ ਸਭ ਕਿਸ ਸਾਚਾ ਸਾਚਾ ਹੈ ਸੋਇ ਉਤਮ ਬ੍ਰਹਮ ਪਛਾਣੈ ਕੋਇ ਸੱਚ ਸਾਚਾ ਸੱਚ ਆਪ ਦਿਰੜਾਈ ਨਾਨਕ ਆਪੇ ਵੇਖੈ ਆਪੇ ਸੱਚ ਲਾਏ ਅਨਾਸਰੀ ਮਹੱਲਾ ਤੀਜਾ ਨਾਵੇਂ ਕੀ ਕੀਮਤ ਮਿਤ ਕਹੀ ਨਾ ਜਾਏ ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ ਗੁਰਮਤਿ ਸਾਚੀ ਸਾਚਾ ਵਿਚਾਰ ਆਪੇ ਬਖਸ਼ੇ ਦੇਵੀ ਚਾਰ ਹਰਨਾਮ ਅਚਰਜ ਪ੍ਰਭ ਆਪ ਸੁਣਾਏ ਕਲੀ ਕਾਲ ਵਿੱਚ ਗੁਰਮਖ ਪਾਏ ਰਹਾਉ ਹਮ ਮੂਰਖ ਮੂਰਖ ਮਨ ਮਾਹੀ ਹਉਮੈ ਵਿੱਚ ਸਬਕਾਰ ਕਮਾਹੀ ਗੁਰ ਪ੍ਰਸਾਦੀ ਹਉਮੈ ਜਾਏ ਆਪੇ ਬਖਸ਼ੇ ਲਹਿ ਮਲਾਏ ਵਿਖਿਆ ਕਾ ਧਨ ਬਹੁਤ ਅਪਮਾਨ ਅਹੰਕਾਰ ਡੂਬੈ ਨਾ ਪਾਵੇ ਮਾਨ ਆਪ ਛੋੜ ਸਦਾ ਸੁਖ ਹੋਈ ਗੁਰਮਤਿ ਸਾ ਲਾਹੀ ਸਚ ਸੋਈ ਆਪੇ ਸਾਜੇ ਕਰਤਾ ਸੋਈ ਤਿਸ ਬਿਨ ਦੂਜਾ ਅਵਰ ਨਾ ਕੋਈ ਜਿਸ ਸਚ ਲਾਏ ਸੋਈ ਲਾਗੈ ਨਾਨਕ ਨਾਮ ਸਦਾ ਸੁਖ ਆਗੈ ਰਾਗਤਨਾ ਸ੍ਰੀ ਮਹਲਾ 3 ਜਾਂ ਘਰ ਚੌਥਾ ਇਕ ਓੰਕਾਰ ਸਤਗੁਰ ਪ੍ਰਸਾਦ ਹਮ ਭੀਖ ਕਪੇ ਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਓਹ ਦਿਆਲ ਨਾਮ ਦੇਹੁ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ ਹਉ ਬਲੇ ਹਾਰੈ ਜਾਉ ਸਾਚੇ ਤੇਰੇ ਨਾਮ ਵਿਟਹੁ ਕਰਨ ਕਾਰਨ ਸਭਨਾ ਕਾ ਏਕੋ ਅਵਰਨਾ ਦੂਜਾ ਕੋਈ ਰਹਾਉ ਬਹੁਤੇ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੈ ਹੋ ਹੋ ਦਿਆਲ ਦਰਸ਼ਨ ਦੇਹੁ ਆਪਣਾ ਐਸੀ ਬਖਸ਼ ਕਰੀਜੈ ਭੰਤ ਨਾਨਕ ਪਰਮ ਪਟ ਖੂਲੇ ਗੁਰ ਪ੍ਰਸਾਦੀ ਜਾਨਿਆ ਸਾਚੀ ਲਿਵ ਲਾਗੀ ਐ ਭੀਤਰ ਸਤ ਗੁਰ ਸਿਹੁ ਮਨ ਮਾਨਿਆ ਨਾਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਜੋ ਹਰ ਸੇਵਹਿ ਸੰਤ ਭਗਤ ਤਿਨ ਕੇ ਸਭ ਪਾਪ ਨਿਵਾਰੀ ਹਮੇ ਉਪਰ ਕਿਰਪਾ ਕਰ ਸੁਆਮੀ ਰੱਖ ਸੰਗਤ ਤੁਮ ਜੋ ਪਿਆਰੀ ਹਰ ਗੁਣ ਕਹਿ ਨਾ ਸਕੋ ਬਨਵਾਰੀ ਹਮ ਪਾਪੀ ਪਾਥਰ ਨੀਰ ਡੁਬਤ ਕਰ ਕਿਰਪਾ 파ਖਣ ਹਮਤਾਰੀ ਰਹਾਉ ਜਨਮ ਜਨਮ ਕੇ ਲਾਗੇ ਬੇਖਮੂਰ ਚਾ ਲੱਗ ਸੰਗਤ ਸਾਧ ਸੁਆਰੀ ਜਿਉ ਕੰਚਨ ਬੈਸੰਤਰ ਤਾਇਉ ਮਲ ਕਾਟੀ ਕਟਤ ਉਤਾਰੀ ਹਰ ਹਰ ਜੱਪਣ ਜੱਪੋ ਦਿਨ ਰਾਤੀ ਜਪ ਹਰ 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 ਉਰਤਾਰੀ ਹਰ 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 ਔਖੇ ਜਗ ਪੂਰਾ ਜਪ ਹਰ ਹਰ ਹੋ ਮੈਂ ਮਾਰੀ ਹਰ ਹਰ ਅਗਮ ਅਗਾਧ ਬੋਧ ਅ ਪਰੰਪਰ ਪਰੁਖ ਅਪਾਰੀ ਜਨ ਕੋ ਕਿਰਪਾ ਕਰੋ ਜਗ ਜੀਵਨ ਜਨ ਨਾਨਕ ਪੈ ਜਸਵਾਰੀ ਤਨਾਸਰੀ ਮਹੱਲਾ ਚੌਥਾ ਹਰ ਕੇ ਸੰਤ ਜਨਾ ਹਰ ਜਪਿਓ ਤਿਨ ਕਾ ਦੁਖ ਪਰਮ ਪਉ ਭਾਗੀ ਆਪਣੀ ਸੇਵਾ ਆਪ ਕਰਾਈ ਗੁਰਮਤ ਅੰਤਰ ਜਾਗੀ ਹਰ ਕੈ ਨਾਮ ਰਤਾ ਬੈਰਾਗੀ ਹਰ ਹਰ ਕਥਾ ਸੁਣੀ ਮਨ ਭਾਈ ਗੁਰਮਤ ਹਰ ਲਿਵ ਲਾਗੀ ਰਹਾਉ ਸੰਤ ਜਨਾ ਕੀ ਜਾਤ ਹਰ ਸੁਆਮੀ ਤੁਮ ਠਾਕੁਰ ਹਮ ਸਾਗੀ ਜੈਸੀ ਮਤ ਦੇਵੋ ਹਰ ਸੁਆਮੀ ਹਮ ਤੈਸੇ ਬੁਲਗ ਬੁਲਾਗੀ ਕਿਆ ਹਮ ਕਿਰਮ ਨਾਨ ਨਿਕ ਕੀਰੇ ਤੁਮ ਵੱਡ ਪੁਰਖ ਵਡਾਗੀ ਤੁਮਰੀ ਗਤ ਮਿਤ ਕਹਿ ਨਾ ਸਕਹਿ ਪ੍ਰਭ ਹਮ ਕਿਉ ਕਰ ਮਿਲਹਿ ਅਭਾਗੀ ਹਰ ਪ੍ਰਭ ਸਵਾਮੀ ਕਿਰਪਾ ਧਾਰਹੁ ਹਮ ਹਰ ਹਰ ਸੇਵਾ ਲਾਗੀ ਨਾਨਕ ਦਾਸਨ ਦਾਸ ਕਰਹੁ ਪ੍ਰਭ ਹਮ ਹਰ ਕਥਾ ਕਥਾਗੀ ਤਨਾਸਰੀ ਮਹੱਲਾ ਚੌਥਾ ਹਰ ਕਾ ਸੰਤ ਸਤਗੁਰ ਸਤਪੁਰਖਾ ਜੋ ਬੋਲੇ ਹਰ ਹਰ ਬਾਣੀ ਜੋ ਜੋ ਕਹ ਸੁਣੈ ਸੋ ਮੁਕਤਾ ਹਮ ਇਸ ਕੈ ਸਦ ਕੁਰਬਾਨੀ ਹਰ ਕੇ ਸੰਤ ਸੁਨਹੁ ਜਸ ਕਾਨੀ ਹਰ ਹਰ ਕਥਾ ਸੁਨਹੁ ਇਕ ਨਿਮਖ ਪਾਲ ਸਭ ਕੇ ਵਿਖ ਪਾਪ ਲੈ ਜਾਣੀ ਰਹਾ ਐਸਾ ਸੰਤ ਸਾਧ ਜਿਨ ਪਾਇਆ ਤੇ ਵੱਡ ਪੁਰਖ ਵਡਾਨੀ ਤਿਨ ਕੀ ਧੂਰ ਮੰਗਹਿ ਪ੍ਰਭ ਸੁਆਮੀ ਹਮ ਹਰ ਲੋਚ ਲਚਾਨੀ ਹਰ ਹਰ ਸਫਲਿਉ ਬਿਰਖ ਪ੍ਰਭ ਸੁਆਮੀ ਜਿਨ ਜਪਿਐ ਹੋਸੀ ਤ੍ਰਿਪਤਾਨੀ ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ ਸਭ ਲਾਥੀ ਭੂਖ ਭੁਖਾਨੀ ਜਿਨਕੇ ਵੱਡੇ ਭਾਗ ਵਡ ਉਚੇ ਤਿਨ ਹਰ ਜਪਿਉ ਜਪਾਨੀ ਤਿੰਨ ਹਰ ਸੰਗਤ ਮੇਲ ਪ੍ਰਭ ਸੁਆਮੀ ਜਨ ਨਾਨਕ ਦਾਸ ਦਸਾਨੀ ਤਨਾਸਰੀ ਮਹੱਲਾ ਚੌਥਾ ਹਮ ਅੰਦਲੇ ਅੰਡ ਬਿਖੇ ਬਿਖਰਾਤੀ ਕਿਉ ਚੱਲ ਹੈ ਗੁਰ ਚਾਲੀ ਸਤ ਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਨ ਪਾਲੀ ਗੁਰ ਸਿੱਖ ਮੀਤ ਚਲੋ ਗੁਰ ਚਾਲੀ ਜੋ ਗੁਰ ਕਹਿ ਸੋਈ ਭਲ ਮੰਨਹੁ ਹਰ ਹਰ ਕਥਾ ਨਿਰਾਲੀ ਰਹਾਉ ਹਰ ਕੇ ਸੰਤ ਸੁਣੋ ਜਨ ਭਾਈ ਗੁਰ ਸੇਵਿ ਹੋ ਬੇਗ ਬਿਗਾਲੀ ਸਤ ਗੁਰ ਸੇਵ ਖਰਚ ਹਰ ਬੰਦੋ ਮਤ ਜਾਣੋ ਆਜ ਕੇ ਕਾਲੀ ਹਰ ਕੇ ਸੰਤ ਜਪੋ ਹਰ ਜਪਣਾ ਹਰ ਸੰਤ ਚੱਲੇ ਹਰ ਨਾਲੀ ਜਿਨ ਹਰ ਜਪਿਆ ਸੇ ਹਰ ਹੋਈ ਹਰ ਮਿਲੇ ਆ ਕੇ ਲੇ ਲਕਾਲੀ ਹਰ ਹਰ ਜਪਣ ਜਪ ਲੋ ਚਲਚਾਨੀ ਹਰ ਕਿਰਪਾ ਕਰ ਬਨਵਾਲੀ ਜਨ ਨਾਨਕ ਸੰਗਤ ਸਾਧ ਹਰ ਮੇਲੂ ਹਮ ਸਾਧ ਜਨਾ ਪਗ ਰਾਲੀ ਤਨਾਤ ਸ੍ਰੀ ਮਹੱਲਾ ਚੌਥਾ ਹਰ ਹਰ ਬੂਦ ਭਏ ਹਰ ਸੁਆਮੀ ਹਮ ਚਾਤ੍ਰਿਕ ਬਿਲ ਬਿਲ ਲਾਤੀ ਹਰ ਹਰ ਕਿਰਪਾ ਕਰੋ ਪ੍ਰਭ ਆਪਣੀ ਮੁਖਦੇਵ ਹੋ ਹਰ ਨਿਮਖਾਤੀ ਹਰ ਬਿਨ ਰਹਿ ਨਾ ਸਕੋ ਇਕ ਰਾਤੀ ਜਿਉ ਬਿਨ ਅਮਲੇ ਅਮਲੀ ਮਰ ਜਾਈ ਹੈ ਤਿਉ ਹਰ ਬਿਨ ਹਮ ਮਰ ਜਾਤੀ ਰਹਾ ਤੂੰ ਹਰ ਸਰਵਰ ਆਤਿ ਅਗਾਹਾ ਹਮ ਲਹਿ ਨਾ ਸਕਹਿ ਅੰਤਮਾਤੀ ਤੂੰ ਪਰੇ ਪਰੇ ਅਪਰੰਪਰ ਸੁਆਮੀ ਮਿਤ ਜਾਨੋ ਆਪਨ ਗਾਤੀ ਹਰ ਕੇ ਸੰਤ ਜਨਾ ਹਰ ਜਪਿਓ ਗੁਰ ਰੰਗ ਚਲੂ ਲੈ ਰਾਤੀ ਹਰ ਹਰ ਭਗਤ ਬਣੀ ਅਤ ਸੋਭਾ ਹਰ ਜਪਿਓ ਓ ਤੁਮ ਪਾਤੀ ਆਪੇ ਖਾਕੁਰ ਆਪੇ ਸੇਵਕ ਆਪ ਬਣਾਵੇ ਭਾਤੀ ਨਾਨਕ ਜਨ ਤੁਮਰੀ ਸਰਣਾਈ ਹਰ ਰੱਖੋ लाਜ ਪਗਾਤੀ ਤਨਾਸਰੀ ਮਹੱਲਾ ਚੌਥਾ ਕਰਜੁਗ ਕਾ ਧਰਮ ਕਹੋ ਤੁਮ ਪਾਈ ਕਿਵਿ ਛੁਟਹਿ ਹਮ ਛੁਟ ਕਾ ਕੀ ਹਰ ਹਰ ਜਪ ਬੇੜੀ ਹਰ ਤੁਲਹਾ ਹਰ ਜਪਿ ਹੋ ਤਰੈ ਤਰਾ ਕੀ ਹਰ ਜੀ ਲਾਜ ਰਖੋ ਹਰ ਜਨ ਕੀ ਹਰ ਹਰ ਜਪਨ ਜਪਾਵੋ ਆਪਣਾ ਹਮ ਮੰਗੀ ਭਗਤ ਇਕਾ ਕੀ ਰਹਾ ਹਰ ਕੇ ਸੇਵਕ ਸੇ ਹਰ ਪਿਆਰੀ ਜਿਨ ਜਪਿਓ ਹਰ ਬਚਨਾ ਕੀ ਲਿਖਾ ਚਿੱਤਰ ਗੁਪਤ ਜੋ ਲਿਖਿਆ ਸਭ ਛੂਟੀ ਜਮ ਕੀ ਬਾਕੀ ਹਰ ਕੇ ਸੰਤ ਜੱਪਿਓ ਮਨ ਹਰ ਹਰ ਲਗ ਸੰਗਤ ਸਾਧ ਜਨਾ ਕੀ ਦਨਿਆ ਰਸੂਰ ਤ੍ਰਿਸ਼ਨਾ ਅਗਨ 부ਝਾਨੀ ਸੇਵ ਚਰਿਓ ਚੰਦ ਚੰਦਾ ਕੀ ਤੁਮ ਵੱਡ ਪੁਰਖ ਵਾਢ ਅਗਮ ਅਗੋਚਰ ਤੁਮ ਆਪੇ ਆਪ ਅਪਾ ਕੀ ਜਨਨਾਨਕ ਕੋ ਪ੍ਰਭ ਕਿਰਪਾ ਕੀਜੈ ਕਰ ਦਾਸਨ ਦਾਸ ਦਸਾ ਕੀ ਤਨਾਸਰੀ ਮਹੱਲਾ ਚੌਥਾ ਘਰ ਪੰਜਵਾਂ ਧੂਪਦੇ ਇਕ ਓੰਕਾਰ ਸਤਗੁਰ ਪ੍ਰਸਾਦ ਉਰ ਧਾਰ ਵਿਚਾਰ ਮਾਰਾਰ ਰਮੋ ਰਮ ਮਨਮੋਹਨ ਨਾਮ ਜਪੀਨੇ ਅਦ੍ਰਿਸ਼ਟ ਅਗੋਚਰ ਅਪਰੰਪਰ ਸੁਆਮੀ ਗੁਰਪੂਰੈ ਪ੍ਰਗਟ ਕਰ ਦੀਨੇ ਰਾਮ 파ਰਸ ਚੰਦਨ ਹਮ ਕਾਸ਼ਟ ਲੋਸ ਹਰ ਸੰਗ ਹਰੀ ਸਤ ਸੰਗ ਭਏ ਹਰ ਕੰਚਨ ਚੰਦਨ ਕੀਨੇ ਰਹਾਉ ਨਵ ਸੇ ਖਟ ਬੋਲਹਿ ਮੁਖ ਆਗਰ ਮੇਰਾ ਹਰ ਪ੍ਰਭ ਿਵਨਾਪਤੀਨੇ ਜਨ ਨਾਨਕ ਹਰ ਹਿਰਦੈ ਸਦ ਧਿਆਵੂ ਇਉ ਹਰ ਪ੍ਰਭ ਮੇਰਾ ਪੀਨੇ ਤਨਾਸਰੀ ਮਹੱਲਾ ਚੌਥਾ ਗੋਣ ਕਹੋ ਹਰ ਲਹੋ ਕਰ ਸੇਵਾ ਸਤਗੁਰ ਏ ਵਾਰ ਹਰ ਨਾਮ ਧਿਆਈ ਹਰ ਦਰਗਹ ਭਾਵਹਿ ਫਿਰ ਜਨਮ ਨ ਆਵਹਿ ਹਰ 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 ਜੋਤ ਸਮਾਈ ਜਪ ਮੰਨ ਨਾਮ ਹਰੀ ਹੋ へ ਸਰਬ ਸੁਖੀ ਹਰ ਜਸੂਚ ਸਬਨਾ ਤੇ ਉਪਰ ਹਰ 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 ਸੇਵ ਛਡਾਈ ਰਹਾਉ ਹਰ ਕਿਰਪਾ ਨਿਦਕੀਨੀ ਗੁਰ ਭਗਤ ਹਰ ਦੀਨੀ ਤਬ ਹਰਿ ਸਿਉ ਪ੍ਰੀਤਿ ਬਨਾਈ ਬਹੁ ਚਿੰਤ ਵਿਸਾਰੀ ਹਰ ਨਾਮ ਉਰ ਧਾਰੀ ਨਾਨਕ ਹਰ ਭਏ ਹੈ ਸਖਾਈ ਤਨਾਸਰੀ ਮਹਲਾ 4 ਹਰ ਪੜ ਹਰ ਲੇਖ ਹਰ ਜਪ ਹਰ ਗਾਓ ਹਰ ਪਉ ਜਲ ਪਾਰ ਪੁਤਾਰੀ ਮਨ ਬਚਨ ਹਿਰਦੈ ਧਾਏ ਹਰ ਹੋਏ ਸੰਤੁਸ਼ਟ ਏ ਵ ਭਣ ਹਰ ਨਾਮ ਮਰਾਰੀ ਮਨ ਜਪਿਐ ਹਰ ਜਗ ਦੀਸ ਮਿਲ ਸੰਗਤ ਸਾਧੂ ਮੀਤਾ ਸਦਾ ਆਨੰਦ ਹੋਐ ਦਿਨ ਰਾਤੀ ਹਰ ਕੀਰਤ ਕਰ ਬਨਵਾਰੀ ਰਹਾਉ ਹਰ ਹਰ ਕਰੀ ਦ੍ਰਿਸ਼ਟ ਤਬ ਭयो ਮਨ ਉੱਦਮ ਹਰ ਹਰ ਨਾਮ ਜਪਿਓ ਗਤ ਭਈ ਹਮਾਰੀ ਜਨ ਨਾਨਕ ਕੀ ਪਾਤ ਰਾਖ ਮੇਰੇ ਸੁਆਮੀ ਹਰ ਆਏ ਪਰਿਉ ਹੈ ਸਰਨ ਤੇ ਮਾਰੀ ਤਨਾਸਰੀ ਮਹੱਲਾ ਚੌਥਾ 84 ਸਿੱਧ ਬੁੱਧ 33 ਕੋਟ ਮਨ ਜਨ ਸਭ ਚਾਹੈ ਹਰ ਜੀਉ ਤੇਰੋ ਨਾਮ ਗੁਰ ਪ੍ਰਸਾਦ ਕੋ ਬਿਰਲਾ ਪਾਵੇ ਜਿਨ ਕੋ ਨਲਾਟ ਲਿਖਿਆ ਧੁਰ ਭਾਉ ਜਪ ਮੰਨ ਰਾਮੈ ਨਾਮ ਹਰ ਜਸ ਊਤਮ ਕਾਮ ਜੋ ਗਾਵਹਿ ਸੁਣਹਿ ਤੇਰਾ ਜਸ ਸੁਆਮੀ ਹਉ ਤਿਨ ਕੈ ਸਦ ਬਲੇ ਹਰਿ ਜਾਉ ਰਹਾਉ ਸਰ ਲਾਗਤ ਪ੍ਰਤਪਾਲਕ ਹਰਿ ਸੁਆਮੀ ਜੋ ਤੁਮ ਦੇਹੁ ਸੋਈ ਹਉ ਪਾਉ ਦੀਨ ਦਿਆਲ ਕਿਰਪਾ ਕਰ ਦੀਜੈ ਨਾਨਕ ਹਰਿ ਸਿਮਰਨ ਕਾ ਹੈ ਚਾਉ ਤਨਾਸਰੀ ਮਹਲਾ 4 ਸੇਵਕ ਸਿਖ ਪੂਜਣ ਸਭ ਆਵਹਿ ਸਭ ਗਾਵਹਿ ਹਰ ਹਰ ਊਤਮ ਬਾਣੀ ਗਾਵਿਆ ਸੁਨਿਆ ਤਿਨ ਕਾ ਹਰ ਥਾਏ ਪਾਵੈ ਜਿਨ ਸਤਗੁਰ ਕੀ ਆਗਿਆ ਸਤ ਸਤ ਕਰ ਮਾਨੀ ਬੋਲੋ ਭਾਈ ਹਰ ਕੀਰਤ ਹਰ ਭਵਜਲ ਤੀਰਤ ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤੋ ਹਰ ਕਥਾ ਜਿਨ ਜਨਹੁ ਜਾਣੀ ਰਹਾਉ ਆਪੇ ਗੁਰ ਚੇਲਾ ਹੈ ਆਪੇ ਆਪੇ ਹਰ ਪ੍ਰਭ ਚੋਜ ਬਡਾਨੀ ਜਨ ਨਾਨਕ ਆਪ ਮਲਾਏ ਸੋਈ ਹਰ ਮਿਲਸੀ ਅਵਰ ਸਭ ਤਿਆਗ ਓਹਾ ਹਰ ਭਾਨੀ ਤਨਾਸਰੀ ਮਹੱਲਾ ਚੌਥਾ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੈ ਵਸ ਹੈ ਕਾਮ ਤੀਨਾ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ ਜਪ ਮਨ ਸਤ ਨਾਮ ਸਦਾ ਸਤ ਨਾਮ ਹਲਤ ਪਲਤ ਮੁਖ ਉਜਲ ਹੋਈ ਹੈ ਨਿਤ ਧਿਆਇਐ ਹਰ ਪੁਰਖ ਨਿਰੰਜਨਾ ਰਹਾਉ ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ ਵਡ ਭਾਗੀ ਹਰ ਜਪਣਾ ਜਨ ਨਾਨਕ ਕੋ ਗੁਰ ਇਹ ਮਤ ਦੀਨੀ ਜਪ ਹਰ ਪਵਜਲ ਤਰਨਾ